ਠੱਗੀ ਮਾਰ ਕੇ ਕਹਾਂ ਗਿਆ ਤੂੰ?
ਉਹ ਛੱਡੋ ਮੈਨੂੰ ਤੁਸੀਂ।
ਕਿਉਂ ਛੱਡੀਏ ਤੈਨੂੰ?
ਹਾਂ ਵੀ ਹੁਣ ਦੱਸ ਕਿਵੇਂ ਕਰਨਾ ਬਾਬੇ, ਦੱਸ।
ਦੱਸੋ ਤੁਸੀਂ ਕੀ ਕਰਨਾ ਚਾਹੁੰਦੇ ਹੋ ਭਗਤੋ?
ਤੂੰ ਦੱਸ ਦੇ ਕਿਵੇਂ ਹੱਲ ਕਰਨਾ ਹੈ। ਤੂੰ ਇਹਨਾਂ ਦੇ ਪੈਸੇ ਦੇਣੇ ਆ ਜਾਂ ਫਿਰ ਕੀ ਕਰਨਾ ਦੱਸ ਦੇ ਬਈ। ਆਪਾਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਦੇ, ਸਹੀ ਸੀ ਦੱਸ ਕਿਵੇਂ ਕਰਨਾ ਹੈ।
ਭਗਤੋ ਕਿ ਕਿਹੜੇ ਭਗਤੋ ਪੈਸੇ? ਪਹਿਲਾਂ ਤਾਂ ਤੁਸੀਂ ਇਹ ਦੱਸੋ, ਜਿੰਨੇ ਤੁਸੀਂ ਪੈਸੇ ਦਿੱਤੇ ਆ ਉਹਨਾਂ ਮੈਂ ਤੁਹਾਡਾ ਕੰਮ ਵੀ ਕੀਤਾ। ਕਿਸੇ ਦਾ ਕਿਹਦੇ ਨਾਲ ਵਿਆਹ ਕਰਾਤਾ, ਕਿਸੇ ਦਾ ਕਿਹਦੇ ਨਾਲ ਵਿਆਹ ਕਰਵਾਤਾ।
ਉਹ ਬਾਬਾ ਜੀ, ਮੇਰਾ ਵੀਹ ਹਜ਼ਾਰ ਰੁਪਇਆ ਲੈ ਕੇ ਤੁਸੀਂ ਮੇਰਾ ਵਿਆਹ ਮੱਝ ਨਾਲ ਕਰਵਾ ਦਿੱਤਾ, ਹਾਰ ਪਵਾ ਦਿੱਤਾ।
ਯਾਰ ਬੰਟੀ ਭਗਤ ਜੀ, ਬੰਟੀ ਭਗਤ ਜੀ, ਮੱਝ ਤੋਂ ਬਾਅਦ ਤੁਹਾਡਾ ਇੱਕ ਸੋਹਣੀ ਜੀ ਕੁੜੀ ਦੇ ਨਾਲ ਵੀ ਤਾਂ ਵਿਆਹ ਹੋਣਾ ਹੈ ਨਾ।
ਹਾਂਜੀ, ਉਹ ਉਹ ਕਿੱਥੇ ਹੋਇਆ ਫਿਰ?
ਉਹ ਹੋਊਗਾ ਜਿਹੜੇ ਹੁਣ ਮੇਰੇ ਘਰ ਦੇ ਕੰਮ ਆ, ਜਿਹੜੇ ਮੇਰੇ ਉਧਰ ਤੁਹਾਡੇ ਵਰਗੇ ਭਗਤ ਬੈਠੇ ਆ ਉਧਰਲੇ ਏਰੀਏ 'ਚ।
ਹੂੰ
ਇੱਕ ਮਿੰਟ ਇੱਕ ਮਿੰਟ, ਇਹ ਕਹਿੰਦਾ ਆ ਕਿ ਵੀਹ ਹਜ਼ਾਰ ਰੁਪਏ ਲੈ ਕੇ ਮੱਝ ਨਾਲ ਵਿਆਹ ਕਰਾਤਾ।
ਹੂੰ ਅੱਛਾ,
ਤੈਨੂੰ ਵੀਹ ਹਜ਼ਾਰ ਰੁਪਏ ਪਾ ਮੱਝ ਨਾਲ ਵਿਆਹ ਕਰਾਉਣ ਨੂੰ ਦਿੱਤਾ ਸੀ
ਹਾਂ
ਨਹੀਂ
ਕਿ ਜਨਾਨੀ ਨਾਲ ਵਿਆਹ ਕਰਾਉਣ ਨੂੰ ਦਿੱਤਾ ਸੀ,
ਹਾਂ,
ਨਹੀਂ, ਉਸ ਤੋਂ ਬਾਅਦ ਉਸ ਤੋਂ ਬਾਅਦ ਮੇਰੀ ਗੱਲ ਸੁਣੋ, ਮੈਂ ਅਪਾ ਉਹ ਤਾਂ ਅਪਾ ਦੱਸਿਆ ਸੀ ਤੁਹਾਨੂੰ।
ਇਹ ਦੱਸ। ਅਪਾ ਤੇ ਫਿਰ ਹੋਇਆ ਨਹੀਂ ਨਾ ਉਪਾਅ ਤੇਰਾ, ਪੈਸੇ ਤਾਂ ਤੂੰ ਲੈ ਗਿਆ ਸਾਰੇ, ਵਿਆਹ ਕਿੱਥੇ ਹੋਇਆ?
ਹਾਂ,
ਉਹ ਵਿਆਹ ਤੇ ਜਨਾਨੀ ਨਾਲ ਹੋਣਾ ਚਾਹੀਦਾ ਸੀ।
ਦਸ ਹਜ਼ਾਰ ਸਾਡੇ
ਪ੍ਰੀਤਮ ਜੀ, ਪ੍ਰੀਤਮ ਜੀ, ਗੱਲ ਇਹ ਆ ਕਿਉਂਕਿ ਉਸ ਤੋਂ ਬਾਅਦ ਮੈਂ ਆ ਕੇ ਉਧਰੋਂ ਭਗਤ ਜੀ ਫ੍ਰੀ ਹੋ ਕੇ ਵਿਆਹ ਕਰਾਉਣਾ ਸੀ ਨਾ ਤੁਹਾਡਾ। ਉਧਰ ਮੈਂ ਫ੍ਰੀ ਹੋ ਕੇ ਦੂਜੇ ਭਗਤਾਂ ਦੀ ਸਾਰ ਲੈਣ ਜਾਣਾ ਸੀ, ਉਸ ਤੋਂ ਬਾਅਦ ਫੇਰ ਹੀ ਆ ਕੇ ਮੈਂ ਵਿਆਹ ਕਰਵਾਉਂਗਾ।
ਬਾਬਾ।
ਯਾਰ ਮੇਰੇ ਸਾਈਡ ਤੋਂ ਪੁੱਛ ਕੇ ਗਿਆ ਸੀ, ਦੂਜੀ ਸਾਈਡ ਚੱਲਿਆ ਮੈਂ, ਉੱਥੇ ਚੱਲਿਆ, ਕੁਛ ਦੱਸਣਾ ਸੀ
ਹਾਂ
ਯਾਰ ਮੈਂ
ਸਾਨੂੰ।
ਬਾ
ਤੇਰਾ ਉਹ ਰਾਜੂ ਵੀ ਗਾਇਬ ਹੋ ਗਿਆ ਵਿੱਚੋਂ, ਇਹ
ਮੈਨੂੰ ਜਾਣ ਦੀ ਹੁਣ
ਉਹ ਵੀ ਨਹੀਂ ਲੱਭਿਆ।
ਦੱਸ, ਉਹ ਵੀ ਨਹੀਂ ਲੱਭਿਆ।
ਯਾਰ ਮੇਰੀ ਗੱਲ ਸੁਣੋ, ਹੁਣ ਇਦਾਂ ਦੇ ਮੈਨੂੰ ਤੁਹਾਡੀ ਪਰਮਿਸ਼ਨ ਥੋੜ੍ਹਾ ਲੈ ਕੇ ਜਾਣੀ ਪੈਣੀ ਆ ਯਾਰ।
ਹੂੰ
ਜਿੱਥੇ ਮੈਂ ਜਾਣਾ, ਅਸੀਂ ਤਾਂ ਸੰਤ ਆ, ਜਿੱਥੇ ਰਾਤ ਪੈ ਗਈ ਉੱਥੇ ਕੱਟ ਲਈ, ਠੀਕ ਹੈ।
ਅੱਛਾ,
ਉਹ ਇਹ ਗੱਲਾਂ ਨਹੀਂ ਹੁੰਦੀਆਂ, ਸੰਤ
ਇਹ ਗੱਲਾਂ ਨਹੀਂ
ਇਹ ਗੱਲਾਂ ਨਹੀਂ ਬਾਬਾ ਜੀ ਹੁੰਦੀਆਂ।
ਹੋ ਗਈਆਂ। ਹੁਣ ਤੂੰ ਪੈਸੇ ਲੈ ਕੇ ਸਾਡੇ ਤੋਂ ਵੀਹ ਵੀਹ ਹਜ਼ਾਰ
ਹੁੰਦੀਆਂ।
ਹਾਂ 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 ਬਾਬਾ ਤੂੰ,
ਰੁਪਇਆ ਗਾਇਬ ਹੋ ਜਾਏਗਾ ਤੇ ਕਹੇਗਾ ਮੈਂ ਸੰਤ ਆ। ਤੂੰ ਸੰਤ ਨਹੀਂ ਹੈਗਾ, ਤੂੰ ਚੋਰ ਆ। ਆਹ ਭਾਜੀ ਸਾਹਮਣੇ ਖੜੇ ਨੇ, ਇਹਨਾਂ ਨੇ ਤੁਹਾਡੀ ਤਾਰੀਫ ਕਰ ਕਰਕੇ ਕਰ ਕਰਕੇ ਬਾਬਾ ਹਵਾਈ ਇਵੇਂ, ਬਾਬਾ ਹਵਾਈ ਉਵੇਂ,
ਹਾਂ
ਨਹੀਂ ਤੁਸੀਂ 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 ਮੈਂ
ਬਾਬਾ ਹਵਾਈ ਦਾ ਚਮਤਕਾਰ ਇਵੇਂ, ਅਸੀਂ ਇਹਨਾਂ ਦੀ ਗੱਲ ਤੇ ਵਿਸ਼ਵਾਸ ਕਰ ਲਿਆ।
ਤੁਸੀਂ ਮੈਨੂੰ ਤਾਂ ਕਹਤਾ ਚੋਰ ਆ, ਮੈਨੂੰ ਕੀ ਪਤਾ ਤੁਸੀਂ ਘਰੋਂ ਆਪਦੇ ਚੋਰੀ ਕਰਕੇ ਲੈ ਕੇ ਆਏ ਹੋ ਪੈਸੇ।
ਉਹ ਕਮਾਲ ਆ ਬਾਬਾ।
ਮੈਨੂੰ ਚੋਰੀ ਦੇ ਪੈਸੇ ਚਾਹੀਦੇ ਹੀ ਨਹੀਂ, ਮੇਰੇ ਤਾਂ ਉਹ ਪੈਸੇ ਲੱਗੇ ਹੀ ਨਹੀਂ, ਮੈਂ ਤਾਂ ਸੰਗਤਾਂ ਨੂੰ ਵੰਡਤਾ, ਮੈਂ ਤਾਂ ਪ੍ਰਸ਼ਾਦ ਵੰਡਤਾ।
ਅੱਛਾ, ਉਹ ਤੂੰ ਸਾਨੂੰ ਵਾਪਸ ਦੇ ਦੇ ਬਾਬਾ ਸਾਡੇ ਪੈਸੇ।
ਉਹ ਬਾਬਾ ਪਾਗਲ ਵਾਲੀ ਗੱਲ ਕਰੀ ਕਿਉਂ ਜਾਂਦਾ?
ਹੁਣ ਤਾਂ ਤੁਸੀਂ ਐਂ ਕਰੋ, ਜਿੱਥੇ ਜਿੱਥੇ ਮੇਰੇ ਲੰਗਰ ਚੱਲਦੇ ਹੁੰਦੇ ਉੱਥੇ ਲੰਗਰ ਜਾ ਕੇ ਖਾ ਲਿਆ ਕਰੋ, ਮੇਰਾ ਉੱਥੇ ਲੰਗਰ ਚੱਲਦਾ
ਲੈ,
ਕਮਾਲ
ਜਗ੍ਹਾ ਜਗ੍ਹਾ
ਇਹ ਕੋਈ ਗੱਲ ਹੋ ਗਈ?
ਦੀ ਗੱਲ ਆ ਸਰ।
ਡੇਰਿਆਂ ਦੇ ਵਿੱਚ ਲੰਗਰ ਚੱਲਦੇ ਆ, ਹੈ ਕਿ ਨਹੀਂ?
ਇਹ ਕੀ ਗੱਲ ਹੋ ਗਈ ਤੇਰੀ, ਲੰਗਰ ਚੱਲਦਾ।
ਐਵੇਂ ਹੀ ਲੰਗਰ ਖਾ ਲੋ।
ਹੈਂ ਬਾਬਾ ਜੀ, ਅਸੀਂ ਲੰਗਰ ਖਾਣ ਵਾਸਤੇ ਪੈਸੇ ਨਹੀਂ ਦਿੱਤੇ।
ਹਾਂ ਦੱਸੋ। ਚਲੋ ਫਿਰ ਜੋ ਤੁਸੀਂ ਚਾਹੁੰਦੇ ਹੋ ਉਹ ਦੇਖ ਲਓ ਭਗਤ ਜੀ, ਮੈਂ ਤਾਂ ਤੁਹਾਨੂੰ ਪਿਆਰ ਨਾਲ ਕਹਿ ਰਿਹਾ, ਠੀਕ ਹੈ ਨਾ ਵੀ।
ਹੂੰ।